ਟ੍ਰੇਨ ਜਿਹੜੀ ਹੈ ਅੰਮ੍ਰਿਤਸਰ ਵਾਸਤੇ ਇੱਕ ਬਹੁਤ ਹੀ ਵਧੀਆ ਟ੍ਰੇਨ ਹੋਏਗੀ ਔਰ ਇਹਦਾ ਸਾਡੇ ਆਉਣ ਵਾਲੇ ਯਾਤਰੀਆਂ ਨੂੰ ਬਹੁਤ ਲਾਭ ਹੋਏਗਾ, ਕਿਉਂਕਿ ਮੱਧਮ ਵਰਗ ਦੇ ਯਾਤਰੀ ਜਿਹੜੇ ਬਹੁਤ ਜਹਾਜ਼ 'ਚ ਸਫ਼ਰ ਨਹੀਂ ਕਰ ਸਕਦੇ, ਜਹਾਜ਼ ਵਾਲੀਆਂ ਸਹੂਲਤਾਂ ਇਸ ਟ੍ਰੇਨ 'ਚ ਹੋਣਗੀਆਂ, ਪਰ ਪੈਸੇ ਜਹਾਜ਼ ਦੇ ਨਾਲੋਂ ਬਹੁਤ ਘੱਟ ਹੋਣਗੇ।
ਮੋਦੀ ਸਰਕਾਰ ਦੇ ਵੱਲੋਂ ਅੰਮ੍ਰਿਤਸਰ ਨੂੰ ਇੱਕ ਵੱਡਾ ਤੋਹਫ਼ਾ ਦਿੱਤਾ ਗਿਆ ਹੈ। ਦੱਸ ਦਈਏ ਕਿ vande bharat ਟ੍ਰੇਨ ਅੰਮ੍ਰਿਤਸਰ ਤੋਂ ਦਿੱਲੀ ਦੇ ਲਈ ਸ਼ੁਰੂ ਕੀਤੀ ਗਈ ਹੈ। ਅੰਮ੍ਰਿਤਸਰ ਤੋਂ 8:15 ਵਜੇ ਦੇ ਕਰੀਬ ਇਹ ਟ੍ਰੇਨ ਰਵਾਨਾ ਹੋਵੇਗੀ ਤੇ ਦੁਪਹਿਰ 1:30 ਵਜੇ ਇਹ ਦਿੱਲੀ ਪਹੁੰਚੇਗੀ। ਪ੍ਰਧਾਨ ਮੰਤਰੀ narendra modi ਨੇ ਅੰਮ੍ਰਿਤਸਰ ਤੋਂ ਦਿੱਲੀ ਵਿਚਾਲੇ vande bharat ਰੇਲ ਗੱਡੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਸੇ ਵਿਚਕਾਰ ਅੱਜ ਅੰਮ੍ਰਿਤਸਰ ਦੇ ਵਿੱਚ ਇਹ ਟ੍ਰੇਨ ਦੀ ਸ਼ੁਰੂਆਤ ਕੀਤੀ ਗਈ। ਯਾਤਰੀਆਂ ਨੂੰ ਦਿੱਲੀ ਤੱਕ ਪਹਿਲੇ ਦਿਨ ਲਈ ਮੁਫਤ ਸਫ਼ਰ ਦੀ ਸਹੂਲਤ ਦਿੱਤੀ ਗਈ। ਇਸ ਮੌਕੇ ਅੰਮ੍ਰਿਤਸਰ ਤੋਂ ਸੰਸਦ ਮੈਂਬਰ gurjit aujla ਅਤੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ kendra sarkar ਦਾ ਧੰਨਵਾਦ ਕੀਤਾ ਗਿਆ।
ਜੀ, ਟ੍ਰੇਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਸੁੱਖ ਮਿਲੇਗਾ?
ਦੇਖੋ, ਇਹ ਟ੍ਰੇਨ ਜਿਹੜੀ ਹੈ ਅੰਮ੍ਰਿਤਸਰ ਵਾਸਤੇ ਇੱਕ ਬਹੁਤ ਹੀ ਵਧੀਆ ਟ੍ਰੇਨ ਹੋਏਗੀ ਔਰ ਇਹਦਾ ਸਾਡੇ ਆਉਣ ਵਾਲੇ ਯਾਤਰੀਆਂ ਨੂੰ ਬਹੁਤ ਲਾਭ ਹੋਏਗਾ, ਕਿਉਂਕਿ ਮੱਧਮ ਵਰਗ ਦੇ ਯਾਤਰੀ ਜਿਹੜੇ ਬਹੁਤ ਜਹਾਜ਼ 'ਚ ਸਫ਼ਰ ਨਹੀਂ ਕਰ ਸਕਦੇ, ਜਹਾਜ਼ ਵਾਲੀਆਂ ਸਹੂਲਤਾਂ ਇਸ ਟ੍ਰੇਨ 'ਚ ਹੋਣਗੀਆਂ, ਪਰ ਪੈਸੇ ਜਹਾਜ਼ ਦੇ ਨਾਲੋਂ ਬਹੁਤ ਘੱਟ ਹੋਣਗੇ। ਅੰਮ੍ਰਿਤਸਰ ਗੁਰੂ ਨਗਰੀ ਦੇ ਸ਼ਹਿਰ ਵਾਸੀਆਂ ਨੇ ਇਹ ਜ਼ਿੰਮੇਵਾਰੀ ਦਿੱਤੀ ਸੀ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਇਹ ਆਪਾਂ ਜ਼ਿੰਮੇਵਾਰੀ ਨਿਭਾਈ ਔਰ ਇਹ ਟ੍ਰੇਨ ਜਿਹੜੀ ਅੰਮ੍ਰਿਤਸਰ ਨੂੰ ਸਮਰਪਿਤ ਹੋਣ ਜਾ ਰਹੀ ਹੈ। ਮੈਂ ਉਚੇਚੇ ਤੌਰ ਤੇ ਜਿਹੜੇ ਰੇਲਵੇ ਮਿਨਿਸਟਰ ਹੈ ਅਸ਼ਵਨੀ ਵੈਸ਼ਨਵ ਜੀ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਮੇਰੇ ਬਾਰ-ਬਾਰ ਗੱਲ ਕਰਨ ਤੇ, ਉਹਨਾਂ ਨੂੰ ਗੱਲ ਰੱਖਣ ਤੇ, ਵਕਾਲਤ ਕਰਨ ਤੇ ਇਸ ਟ੍ਰੇਨ ਪ੍ਰਤੀ ਉਹ ਇਹ ਗੱਲ ਮੰਨੀ ਔਰ ਇਹਨਾਂ ਨੇ ਚਲਾਈ, ਔਰ ਪ੍ਰਧਾਨ ਮੰਤਰੀ ਦਾ ਧੰਨਵਾਦ ਵੀ ਕਰਦਾ ਜਿਹੜੇ ਅੱਜ ਇਹਨੂੰ ਇਨੌਗਰੇਟ ਕਰ ਰਹੇ ਨੇ।
आप सबके माध्यम से बहुत बड़ी ये कहना चाहता हूं पंजाब की जनता को कि प्रधानमंत्री जी की तरफ से बहुत बड़ी सौगात हमारे पंजाब को मिली और पंजाब को ही नहीं तो पूरे देश में एक तरह से विकास की गंगा बहा दिया है इस इंफ्रास्ट्रक्चर के क्षेत्र में। रोडों का सवाल, ट्रेनों का सवाल, सभी तरफ विकास की गति बहुत तेज़ी से बढ़ी है। और आज ही खाली अमृतसर नहीं, अमृतसर दिल्ली का सवाल नहीं है, तो कम से कम आज 8 ट्रेन, ऐसी 8 सुपरफास्ट ट्रेन, बहुत अच्छी ट्रेन आज शुरू हुई है। ये सही में बहुत ही ऐतिहासिक क्षण है। पुनः आपके माध्यम से सबको बहुत बहुत बधाइयाँ।
ਦੱਸਦੇ ਕਿ ਇਸ ਟ੍ਰੇਨ ਦੀ ਰਫ਼ਤਾਰ ਲਗਭਗ 160 ਕਿਲੋਮੀਟਰ ਪ੍ਰਤੀ ਘੰਟਾ ਹੋਵੇਗੀ। ਇਹ ਟ੍ਰੇਨ ਹਫ਼ਤੇ ਵਿੱਚ 6 ਦਿਨ ਚੱਲੇਗੀ ਅਤੇ ਸ਼ੁੱਕਰਵਾਰ ਨੂੰ ਨਹੀਂ ਚੱਲੇਗੀ। ਇਹ ਟ੍ਰੇਨ ਅੰਮ੍ਰਿਤਸਰ ਤੋਂ ਰਵਾਨਾ ਹੋਵੇਗੀ, ਜਿਸ ਤੋਂ ਬਾਅਦ ਇਹ ਜਲੰਧਰ ਕੈਂਟ, ਲੁਧਿਆਣਾ, ਅੰਬਾਲਾ ਤੋਂ ਹੋ ਕੇ ਲੰਘੇਗੀ, ਜਿਸ ਤੋਂ ਬਾਅਦ ਇਹ ਟ੍ਰੇਨ ਦੁਪਹਿਰ 1:30 ਵਜੇ ਦਿੱਲੀ ਪਹੁੰਚੇਗੀ।
ਦਿੱਲੀ ਤੋਂ ਦੁਪਹਿਰ 3:15 ਵਜੇ ਦੇ ਕਰੀਬ ਇਹ ਟ੍ਰੇਨ ਦੁਬਾਰਾ ਰਵਾਨਾ ਹੋਵੇਗੀ ਅਤੇ 8:30 ਵਜੇ ਰਾਤ ਦੇ ਅੰਮ੍ਰਿਤਸਰ ਪਹੁੰਚੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.